ਆ ਇੱਕ ਮਸ਼ੀਨ ਦੇਖੋ ਜੀ ਯਾਰ।
ਇਹ ਡੇਅਰੀ ਫਾਰਮ ਦੀ ਹੈਲਪ ਵਾਸਤੇ ਆ ਛੋਟਾ ਜਿਹਾ ਜਗਾੜ, ਜਗਾੜੂ ਮਸ਼ੀਨ ਹੀ ਆਪਾਂ ਕਹਿ ਸਕਦੇ ਹਾਂ।
ਅੱਛਾ ਜੀ।
ਅੱਜ ਕੱਲ੍ਹ ਲੇਬਰ ਨੂੰ ਮੁੱਖ ਰੱਖਦਿਆਂ ਹੋਇਆਂ ਬੜੀ ਸਮੱਸਿਆ ਆ ਰਹੀ ਸੀ।
ਜੀ। ਅੱਛਾ ਜੀ।
ਲੇਬਰ ਦੀ ਬੜੀ ਸਮੱਸਿਆ ਹੋਣ ਦੇ ਕਾਰਨ ਭਾਜੀ, ਅਤੇ ਇਹਨਾਂ ਦਿਨਾਂ 'ਚ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਆ ਅਤੇ ਆਪਣੇ ਕੋਲ ਗਾਵਾਂ ਵਾਸਤੇ ਜਾਂ ਬਰਸੀਨ ਵਗੈਰਾ ਕੱਟਣ ਦੀ ਹੈ ਨਾ, ਤੇ ਟਾਈਮ ਬਹੁਤ ਵੇਸਟ ਹੋ ਜਾਂਦਾ ਸੀ।
ਹੂੰ।
ਦਸ ਵੀਹਾਂ ਬੰਦੇ ਵੀ ਨਹੀਂ ਇੰਨੇ ਕੱਟ ਸਕਦੇ ਜਿੰਨਾ ਹੀ ਇੰਨੇ ਇੱਕ ਘੰਟੇ ਦੇ ਵਿੱਚ ਚਾਰਾ ਕੱਟ ਲੈਣਾ, ਅਤੇ ਹਰੇਕ ਤਰ੍ਹਾਂ ਦਾ ਚਾਰਾ ਕੱਟਿਆ ਜਾਂਦਾ।
ਠੀਕ ਹੈ। ਇਹਦੇ ਇੰਜਣ
ਸੈਲਫ ਸਟਾਰਟ ਹੈ ਜੀ।
ਹੈ, ਸੈਲਫ ਸਟਾਰਟ ਆ।
ਹਾਂਜੀ, ਹਾਂ, ਡੀਜ਼ਲ 'ਤੇ ਆ ਜੀ।
ਵਾਹ, ਅੱਛਾ, ਡੀਜ਼ਲ ਤੇ ਆ। ਠੀਕ ਹੈ। ਕਿੰਨਾ ਕਿੰਨਾ ਕੁ ਪੈਂਦੀ ਆ ਟੈਂਕੀ 'ਚ?
ਡੀਜ਼ਲ ਦੀ ਖਪਤ ਬਹੁਤ ਘੱਟ ਹੈ ਜੀ। ਟੈਂਕੀ 'ਚ ਪੈ ਜਾਂਦਾ ਜੀ ਪੰਦਰਾਂ ਕੁ ਲੀਟਰ ਫਿਊਲ ਪੈ ਜਾਂਦਾ ਜੀ।
ਠੀਕ ਹੈ। ਕਿੰਨੀ ਖਪਤ ਹੈ ਇਹਦੀ ਉੱਦਾਂ?
ਇੱਕ ਇੱਕ ਲੀਟਰ ਵਾਂਗੂ ਘੰਟਾ ਕੱਟ ਜਾਂਦੀ ਹੈ। ਇਹਦੇ ਵਿੱਚ ਨਾ ਭਾਜੀ ਦੋ ਤਰ੍ਹਾਂ ਦੇ ਕਟਰ ਹੈ ਜੀ।
ਜੀ
ਜਿਹੜੇ ਆਪਾਂ ਦੋ ਫੁੱਟ ਵਾਲੀਆਂ ਚੀਜ਼ਾਂ ਆ, ਉਹ ਦੋ ਢਾਈ ਫੁੱਟ ਵਾਲੀਆਂ ਚੀਜ਼ਾਂ ਇਹਦੇ ਨਾਲ ਆਪਾਂ ਕੱਟ ਸਕਦੇ ਹਾਂ, ਬਰਸੀਨ ਵਗੈਰਾ ਛੋਟੀ ਜਮੀ।
ਜੀ। ਹਾਂ।
ਅਤੇ ਜਿਹੜਾ ਇੱਕ ਦੂਸਰਾ ਕਟਰ ਆ, ਉਹਦੇ ਨਾਲ ਆਪਾਂ ਹਰੇਕ ਤਰ੍ਹਾਂ ਦੀ ਚੀਜ਼ ਵੱਡੀ ਤੋਂ ਵੱਡੀ ਵੀ ਬਾਰਾਂ ਪੰਦਰਾਂ ਫੁੱਟ ਤੱਕ ਵੀ ਕੱਟ ਸਕਦੇ ਹਾਂ, ਬਾਜਰਾ, ਮੱਕੀ, ਚਰੀ, ਕੋਈ ਚੀਜ਼।
ਲਖਵੀਰ ਭਾਜੀ, ਸਵਾਗਤ ਹੈ PR Panjab ਤੇ।
ਹਾਂਜੀ ਭਾਜੀ, ਬਹੁਤ ਬਹੁਤ ਜੀ ਤੁਹਾਡਾ ਵੀ ਸਵਾਗਤ ਸਾਡੇ ਪਿੰਡ ਪਹੁੰਚਣ 'ਤੇ ਜੀ।
ਆ ਆ ਇੱਕ ਮਸ਼ੀਨ ਦੇਖੋ ਜੀ ਯਾਰ, ਬੜੀ ਸੋਹਣੀ ਮਸ਼ੀਨ ਆ ਤੇ ਲਖਵੀਰ ਭਾਜੀ ਦੱਸਣਗੇ ਇਹਦੇ ਬਾਰੇ। ਲਖਵੀਰ ਭਾਜੀ, ਇਹ ਕਾਹਦੀ ਮਸ਼ੀਨ ਆ ਯਾਰ?
ਇਹ ਭਾਜੀ ਇੱਕ ਚਲੋ ਇਹ ਡੇਅਰੀ ਫਾਰਮ ਦੀ ਹੈਲਪ ਵਾਸਤੇ ਆ ਛੋਟਾ ਜਿਹਾ ਜਗਾੜ, ਜਗਾੜੂ ਮਸ਼ੀਨ ਹੀ ਆਪਾਂ ਕਹਿ ਸਕਦੇ ਇਹਨੂੰ।
ਅੱਛਾ ਜੀ। ਅੱਛਾ ਜੀ।
ਲੇਬਰ ਦੀ ਬੜੀ ਸਮੱਸਿਆ ਹੋਣ ਦੇ ਕਾਰਨ ਭਾਜੀ, ਅਤੇ ਇਹਨਾਂ ਦਿਨਾਂ 'ਚ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਆ ਅਤੇ ਆਪਣੇ ਕੋਲ ਗਾਵਾਂ ਵਾਸਤੇ ਜਾਂ ਬਰਸੀਨ ਵਗੈਰਾ ਕੱਟਣ ਦੀ ਹੈ ਨਾ, ਤੇ ਟਾਈਮ ਬਹੁਤ ਵੇਸਟ ਹੋ ਜਾਂਦਾ ਸੀ।
ਹੂੰ ਹੂੰ
ਅਤੇ ਕੁਛ ਇਹਦੇ ਨਾਲ ਆਸਾਨ ਬਹੁਤ ਹੋ ਗਿਆ ਕਿ ਕੋਈ ਵੀ ਬੰਦਾ ਹੁਣ ਦਸ ਥੋੜ੍ਹਾ ਬਹੁਤਾ ਡੇਅਰੀ ਫਾਰਮ ਛੋਟਾ ਮੋਟਾ ਚਲਾ ਸਕਦਾ ਵੀ ਇਹਦੇ ਨਾਲ ਹੈਲਪ ਬਹੁਤ ਹੋ ਜਾਂਦੀ ਆ।
ਹੂੰ ਕੱਲਾ ਬੰਦਾ ਕੱਟ ਸਕਦਾ ਉਹਨੂੰ।
ਕਾਫੀ ਕੱਟ ਸਕਦਾ ਇੱਧਰ, ਦਸ ਵੀਹਾਂ ਬੰਦੇ ਵੀ ਨਹੀਂ ਇੰਨੇ ਕੱਟ ਸਕਦੇ ਜਿੰਨਾ ਹੀ ਇੰਨੇ ਇੱਕ ਘੰਟੇ ਦੇ ਵਿੱਚ ਚਾਰਾ ਕੱਟ ਲੈਣਾ ਇਹਨੇ।
ਠੀਕ ਹੈ। ਅੱਛਾ ਜੀ।
ਅਤੇ ਬਹੁਤ ਵਧੀਆ ਇਹਦੇ ਨਾਲ ਡੇਅਰੀ ਫਾਰਮ ਦੇ ਵਿੱਚ ਹੁਣ ਅੱਜ ਕੱਲ੍ਹ ਕਰਾਈ ਘਾਹ ਵਗੈਰਾ ਆਉਂਦਾ, ਉਹ ਉਹ ਵੱਢਣੇ ਬਹੁਤ ਔਖੇ ਆ ਜੀ ਹੋਰ ਦਾਤੀ ਵਗੈਰਾ ਨਾਲ, ਅਤੇ ਟਾਈਮ ਵੀ ਬਹੁਤ ਵੇਸਟ ਹੁੰਦਾ, ਅਤੇ ਇਹਦੇ ਨਾਲ ਬਹੁਤ ਆਸਾਨ ਹੋ ਗਿਆ ਤਰੀਕਾ ਅਤੇ ਹਰੇਕ ਤਰ੍ਹਾਂ ਦਾ ਚਾਰਾ ਕੱਟਿਆ ਜਾਂਦਾ।
ਅੱਛਾ ਜੀ। ਇਹਦੇ ਇੰਜਣ ਇਹ ਹਰੇਕ ਤਰ੍ਹਾਂ ਦਾ ਕੱਟ ਲੈਂਦੀ ਆ। ਠੀਕ ਹੈ। ਇਹ ਚ ਇੰਜਣ ਕਿਹੜਾ ਆ?
ਇਹ ਇੰਜਨ ਜੀ ਜਗਾੜੂ ਇੰਜਨ ਕੋਈ ਵੀ ਲਾ ਕੇ ਬਣਾ ਸਕਦੇ ਹਾਂ ਆਪਾਂ।
ਜਗਾੜੂ ਇੰਜਣ ਕਾਰ ਦਾ, ਜਾਣੀ ਕਿ ਕਿਸੇ ਦਾ, ਹਨਾ?
ਹਾਂਜੀ, ਇਹਦੇ ਵਿੱਚ ਪੁਰਾਣੀ ਕਾਰ ਦਾ।
ਠੀਕ ਹੈ। ਇੰਜਣ ਲਾ ਕੇ ਤੇ ਉਹਨਾਂ ਨੇ ਇਹ ਕੀਤਾ ਹੋਇਆ ਹੈ ਕਿ ਆ, ਅੱਛਾ, ਬੈਟਰੀ ਵੀ ਰੱਖੀ ਹੈ।
ਹਾਂਜੀ, ਸੈਲਫ ਸਟਾਰਟ ਹੈ ਜੀ।
ਹੈ, ਸੈਲਫ ਸਟਾਰਟ ਆ।
ਹਾਂਜੀ, ਹਾਂ, ਡੀਜ਼ਲ 'ਤੇ ਆ ਜੀ।
ਵਾਹ, ਅੱਛਾ, ਡੀਜ਼ਲ ਤੇ ਆ। ਠੀਕ ਹੈ। ਕਿੰਨਾ ਕਿੰਨਾ ਕੁ ਪੈਂਦੀ ਆ ਟੈਂਕੀ 'ਚ?
ਡੀਜ਼ਲ ਦੀ ਖਪਤ ਬਹੁਤ ਘੱਟ ਹੈ ਜੀ। ਟੈਂਕੀ 'ਚ ਪੈ ਜਾਂਦਾ ਜੀ ਪੰਦਰਾਂ ਕੁ ਲੀਟਰ ਫਿਊਲ ਪੈ ਜਾਂਦਾ ਜੀ।
ਠੀਕ ਹੈ। ਕਿੰਨੀ ਖਪਤ ਹੈ ਇਹਦੀ ਉੱਦਾਂ?
ਇੱਕ ਇੱਕ ਲੀਟਰ ਵਾਂਗੂ ਘੰਟਾ ਕੱਢ ਜਾਂਦੀ ਹੈ ਜੀ।
ਅੱਛਾ,
ਬਹੁਤ ਘੱਟ ਡੀਜ਼ਲ ਦੀ ਖਪਤ ਹੈ ਜੀ, ਬਹੁਤ ਬਹੁਤ ਸਲੋ ਰੇਸ 'ਤੇ ਚੱਲਦੀ ਹੈ ਨਾ।
ਬਹੁਤ ਘੱਟ ਆ। ਆਪਣਾ ਇਹ ਕਟਰ ਆ, ਇਹ ਆਹ ਹੀ ਆ ਇਹਦਾ ਜਾਂ ਹੋਰ ਵੀ ਹੈਗੇ ਨੇ ਕਟਰ?
ਕਟਰ ਇਹਦੇ ਵਿੱਚ ਨਾ ਭਾਜੀ ਦੋ ਤਰ੍ਹਾਂ ਦੇ ਕਟਰ ਹੈ ਜੀ।
ਜੀ
ਜਿਹੜੇ ਆਪਾਂ ਦੋ ਫੁੱਟ ਵਾਲੀਆਂ ਚੀਜ਼ਾਂ ਆ, ਉਹ ਦੋ ਢਾਈ ਫੁੱਟ ਵਾਲੀਆਂ ਚੀਜ਼ਾਂ ਇਹਦੇ ਨਾਲ ਆਪਾਂ ਕੱਟ ਸਕਦੇ ਹਾਂ, ਬਰਸੀਨ ਵਗੈਰਾ ਛੋਟੀ ਜਮੀ।
ਜੀ। ਹਾਂ।
ਅਤੇ ਜਿਹੜਾ ਇੱਕ ਦੂਸਰਾ ਕਟਰ ਆ, ਉਹਦੇ ਨਾਲ ਆਪਾਂ ਹਰੇਕ ਤਰ੍ਹਾਂ ਦੀ ਚੀਜ਼ ਵੱਡੀ ਤੋਂ ਵੱਡੀ ਵੀ ਬਾਰਾਂ ਪੰਦਰਾਂ ਫੁੱਟ ਤੱਕ ਵੀ ਕੱਟ ਸਕਦੇ ਹਾਂ, ਬਾਜਰਾ, ਮੱਕੀ, ਚਰੀ, ਕੋਈ ਚੀਜ਼, ਅਤੇ ਕਣਕ ਵੀ ਵੱਢ ਸਕਦੇ ਉਹਦੇ ਨਾਲ ਆਪਾਂ।
ਹੂੰ।
ਹੂੰ।
ਕਣਕ ਜਮੀ ਬਹੁਤ ਵਧੀਆ ਇੱਕ ਸਾਈਡ ਨੂੰ ਵਿਛਾ ਕੇ ਲਾਈਨ ਜੀ ਬਣਾ ਦਿੰਦੀ ਉਹਦੀ।
ਆ ਟਾਇਰ ਕਿਹੜੇ ਨੇ ਇਹਨੂੰ?
ਇਹ ਟਾਇਰ ਜੀ ਛੋਟੇ ਆ ਜੀ ਆਮ ਇਹ।
ਅੱਛਾ ਜੀ, ਆ ਟਰੈਕਟਰ ਵਾਲੇ ਆ ਮੂਹਰਲੇ?
ਹਾਂਜੀ, ਛੇ ਸੌ ਛੇ ਸੋਲਾਂ ਦੇ ਜੀ।
ਅੱਛਾ ਜੀ, ਠੀਕ ਆ। ਤੇ ਆ ਵੀ ਆ ਵੀ ਉਹੀ ਨੇ, ਇਹ ਛੋਟੇ ਹਨਾ?
ਇਹ ਛੋਟੇ ਆ ਜੀ। ਹਾਂ, ਇਹ ਪਿਛਲੇ ਟਾਇਰਾਂ ਤੇ ਕਟਾਈ ਆ ਜੀ।
ਅੱਛਾ ਜੀ, ਅੱਛਾ ਠੀਕ ਆ। ਕਟਾਈ ਇਹਦੀ ਪਿਛਲਿਆਂ ਤੇ ਆ।
ਹਾਂਜੀ, ਕੰਬਾਈਨ ਵਾਂਗੂ ਹੀ ਐ, ਕੰਬਾਈਨ ਦੀ ਛੋਟੀ ਕਾਪੀ ਆ।
ਹੂੰ, ਠੀਕ ਆ।
ਕੰਬਾਈਨ ਦੀ ਛੋਟੀ ਕਾਪੀ, ਕੰਬਾਈਨ ਦਾ ਬੱਚਾ ਹੀ ਕਹਿ ਲਓ, ਛੋਟਾ ਜਿਹਾ ਇੱਕ ਜਗਾੜੂ ਚੀਜ਼।
ਅੱਛਾ ਅੱਛਾ। ਗਿਆਨੀ ਜੀ, ਕਦੇ ਪਹਿਲਾਂ ਵਰਤੀ ਇਹ ਮਸ਼ੀਨ?
ਨਹੀਂ ਜੀ, ਹੁਣੀ ਮੈਂ ਦੇਖਦਾ, ਬਹੁਤ ਵਧੀਆ ਇਹਦਾ ਚੀਜ਼ ਬਣਾ ਪੱਠੇ ਵੱਢਣ ਨੂੰ ਜਿੱਦਾਂ ਜੀ।
ਅੱਛਾ ਜੀ, ਹਾਂ,
ਹਾਂਜੀ ਹਾਂਜੀ, ਸੌਖਾ ਬਹੁਤ ਹੈ ਜੀ, ਵੇਲੇ ਕੁ ਵੇਲੇ ਜਦੋਂ ਮਰਜ਼ੀ ਪੱਠੇ ਵੱਢੋ ਇਹਦੇ ਜੀ।
ਅੱਛਾ ਜੀ,
ਹਾਂਜੀ ਹਾਂਜੀ, ਭਾਵੇਂ ਅੰਨੇ ਲਾਈਟਾਂ ਲੱਗੀਆਂ ਹੋਈਆਂ ਜੀ ਇਹਨੂੰ ਪੂਰਾ।
ਅੱਛਾ ਠੀਕ ਆ।
ਹਾਂ, ਕੋਈ ਦਿੱਕਤ ਨਹੀਂ ਜੀ।
ਇੱਧਰ ਆ ਜਾਓ, ਆਪਾਂ ਦੇਖੀਏ ਕਿੱਦਾਂ ਕੱਟਦੇ ਨੇ।
ਹਾਂਜੀ ਹਾਂਜੀ,
ਅੱਛਾ, ਆ ਭਾਜੀ ਨੇ ਸਟਾਰਟ ਕਰ ਲਈ, ਸੈਲਫ ਸਟਾਰਟ ਆ।
ਪੂਰਾ ਗਿੱਲਾ ਖੋਬਾ ਆਪਣਾ ਖੱਤਾ ਗਿੱਲਾ ਕਰਕੇ ਥੋੜਾ ਜਿਹਾ ਪ੍ਰੋਬਲਮ ਆ ਰਹੀ ਹੈ ਜੀ।
ਹਾਂ, ਖੱਤਾ ਥੋੜਾ ਜਿਹਾ ਗਿੱਲਾ ਆ ਹਜੇ ਆਪਣਾ,
ਹਾਂ, ਪਾ- ਪਾਣੀ ਲੱਗਾ ਸੀ ਕਰਕੇ ਜੀ। ਇਹ ਪੱਠਾ ਬਹੁਤ ਵਧੀਆ ਕਰਦੀ ਹੈ ਜੀ,
ਤੇ ਸਫਾਈ ਤਾਂ ਹੈਗੀ ਆ
ਕਟਾਈ ਬਹੁਤ ਵਧੀਆ ਕਰਦੀ, ਸਾਫ ਸੁਥਰੀ ਕਰਦੀ ਹੈ ਜੀ।
ਹਨਾ, ਸਾਫ ਸੁਥਰੀ ਕੀਤੀ ਆ।
ਹਾਂ, ਕਿਸੇ ਤਰ੍ਹਾਂ ਦੀ ਦਿੱਕਤ ਕਰਕੇ ਪ੍ਰੋਬਲਮ ਆਈ ਹੈ ਜੀ ਨਾ, ਪਰ ਕਟਾਈ ਬਹੁਤ ਵਧੀਆ ਕੀਤੀ ਪੱਠਿਆਂ ਦੀ ਲੋ ਜੀ।
ਹਾਂ ਹਾਂ, ਚੱਕਿਓ ਤਾਂ ਮਾੜਾ ਜਿਹਾ।
ਹਾਂਜੀ ਹਾਂਜੀ,
ਅੱਛਾ ਠੀਕ ਹੈ, ਮਤਲਬ ਤਿੰਨ।
ਜਿੰਨਾ ਮਰਜ਼ੀ ਥੱਲੇ ਕਰ ਲਓ ਜੀ, ਜਿੰਨਾ ਮਰਜ਼ੀ ਉੱਤੇ ਚੱਕ ਲਓ ਜੀ।
ਅੱਛਾ ਜੀ,
ਹਾਂ, ਜਿੰਨੀ ਮਰਜ਼ੀ ਉੱਚੀ ਕਰ ਲਓ ਕਟਾਈ, ਜਿੰਨੀ ਮਰਜ਼ੀ ਨੀਵੀਂ ਕਰ ਲਓ ਜੀ।
ਅੱਛਾ ਜੀ,
ਹਾਂ, ਬਹੁਤ ਵਧੀਆ ਚੀਜ਼ ਹੈ ਜੀ।
ਸੋਹਣੀ ਆ। ਮਤਲਬ ਆਪਾਂ ਹੁਣ ਪੱਠੇ ਇਕੱਠੇ ਹੀ ਕਰਨੇ ਨੇ।
ਹਾਂਜੀ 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 ਹਾਂਜੀ, ਢੇਰੀਆਂ ਲਾ ਦਿੰਦੀ। ਗੱਲ ਕਰੇ ਤਾਂ ਖੋਬੇ ਦਾ ਕਰਕੇ ਥੋੜੇ ਪ੍ਰੋਬਲਮ ਆਈ ਹੈ ਜੀ।
ਕਿ ਇਹਦਾ ਫਾਇਦਾ ਉਹਨਾਂ ਨੂੰ ਆ ਜਿਹੜੇ ਲੋਕ ਆਪਣੇ ਡੇਅਰੀ farming ਵਾਲੇ ਆ ਖਾਸ ਤੌਰ ਤੇ, ਕਿਉਂਕਿ ਹੁਣ ਮੰਨ ਲਓ ਜਿਹਦੇ ਕੋਲ ਪਸ਼ੂ ਹੀ ਚਾਲੀ ਪੰਜਾਹ ਰੱਖੇ ਹੋਏ ਆ, ਉਹਨੂੰ ਤਾਂ ਦਿੱਕਤ ਜਿਹੜੀ ਆ ਉਹ ਆ ਹੀ ਸਕਦੀ ਆ।
ਇਹ ਭਾਜੀ ਦੋ ਕੁ ਲੱਖ ਦੇ ਅੰਡਰ ਅੰਡਰ ਬਣ ਜਾਂਦੀ ਹੈ ਅਲਟੀਮੇਟਲੀ, ਸਸਤੀ ਵੀ ਬਣ ਜਾਂਦੀ ਹੈ।
ਅੱਛਾ ਜੀ, ਆ ਸ਼ੀਸ਼ਾ ਵਗੈਰਾ ਲਾਇਆ ਆ ਹੈ।
ਹਾਂ, ਸ਼ੀਸ਼ਾ ਵਗੈਰਾ ਬੜਾ ਲਾਇਆ, ਵਧੀਆ ਲਾਇਆ, ਲਾਈਟਾਂ ਵਗੈਰਾ ਲੱਗੀਆਂ, ਸੈਲਫ ਵਗੈਰਾ ਲੱਗਣ ਦਾ ਕਰਕੇ ਇਹ ਥੋੜ੍ਹਾ ਜਿਹਾ ਫੰਕਸ਼ਨ ਇਹ 'ਚ ਵੱਧ ਲੋਡ ਕੀਤੇ ਉਹਨਾਂ ਨੇ।
ਅੱਛਾ ਜੀ, ਸੈਲਫ ਲੱਗੀ ਆ। ਅੱਛਾ ਜੀ, ਠੀਕ ਆ। ਫੰਕਸ਼ਨਿੰਗ ਚੰਗੀ ਦਿੱਤੀ ਹੋਈ ਆ, ਆਵਾਜ਼ ਵੀ ਇੰਨੀ ਹੈ ਨੀ ਗੀ ਹਨਾ ਹਨਾ।
ਹਾਂਜੀ, ਹਾਂ, ਹੈ ਨਹੀਂ, ਹੈ ਨਹੀਂ ਜੀ,
ਤੇ ਦੋ ਕੁ ਲੱਖ ਤੋਂ ਥੱਲੇ ਥੱਲੇ ਬਣ ਜਾਂਦੀ। ਤੇ ਆ ਜਿਹੜੇ ਬਲੇਡ ਨੇ ਇਹ ਨਾਲ ਹੀ ਦੇਂਦੇ ਆ?
ਹੈ ਨਾਲ ਹੀ ਜੀ, ਨਾਲ ਹੀ। ਇਹ ਆਪਣੇ ਆਮ ਹੀ ਬਲੇਡ ਆ ਜੀ, ਕੰਬਾਈਨ ਦੇ ਕਹਿ ਲਓ ਜਾਂ ਤੂੜੀ ਵਾਲੀ ਮਸ਼ੀਨ ਜਿਹੜੀ ਉਹਦੇ ਉਹੀ ਕਟਰ ਹੁੰਦੇ ਆ।
ਹਾਂਜੀ ਹਾਂਜੀ,
ਇਹ ਕੋਈ ਜ਼ਿਆਦਾ ਚਾਰੇ ਦੇ ਪੱਠੇ ਪਸ਼ੂਆਂ ਦੇ ਚਾਰੇ ਵਾਸਤੇ ਕੋਈ ਇਹਦੀ ਜ਼ਿਆਦਾ ਨਹੀਂ ਘਸਾਈ ਹੁੰਦੀ।
ਹਾਂ, ਹੂੰ,
ਅਤੇ ਦੋ ਕਟਰ ਇਹਦੇ ਯੂਜ਼ ਹੋ ਜਾਂਦੇ ਆ।
ਅੱਛਾ ਜੀ, ਹੂੰ,
ਇੱਕ ਕਟਰ ਇਹ ਇਹ ਦੋ ਫੁੱਟ ਤੋਂ ਤਿੰਨ ਫੁੱਟ ਤੱਕ ਵਾਲੀਆਂ, ਦੋ ਢਾਈ ਫੁੱਟ ਵਾਲੇ ਜਿਹੜੀ ਵੀ ਸਾਈਜ਼ ਦੀ ਹੈ ਚਾਰਾ ਇਹਦੇ ਨਾਲ ਕੱਟਿਆ ਜਾਂਦਾ ਵਧੀਆ, ਅਤੇ ਜਿਹੜਾ ਵੱਡਾ ਚਾਰਾ ਆ ਉਹ ਆਪਣਾ ਦੂਸਰੇ ਦੂਸਰੇ ਕਟਰ ਨਾਲ ਕੱਟ ਹੋ ਜਾਂਦਾ ਬਾਰਾਂ ਪੰਦਰਾਂ ਫੁੱਟ ਤੱਕ।
ਹੂੰ ਹੂੰ ਫੇਰ ਹੁਣ ਆਪਾਂ ਮੰਨ ਲਓ ਖੇਤ 'ਚ ਚਲੇ ਗਏ, ਇਹਨੂੰ ਲੈ ਗਏ, ਆਪਾਂ ਦਸਾਂ ਪੰਦਰਾਂ ਪਸ਼ੂਆਂ ਦੇ ਪੱਠੇ ਕੱਟ ਦਿੱਤੇ, ਵੱਢ ਲੈ ਇਹਨਾਂ, ਪੰਜ ਮਿੰਟ ਵੀ ਨਹੀਂ ਲੱਗਣੇ ਮੈਨੂੰ ਲੱਗਦਾ ਇਸ ਹਿਸਾਬ ਨਾਲ, ਹਨਾ?
ਹਾਂਜੀ ਹਾਂਜੀ, ਮਿੰਟ ਹੀ ਪੰਜ ਮਿੰਟ ਲੱਗਦੇ। ਹਾਂਜੀ ਹਾਂਜੀ, ਪੰਜ ਮਿੰਟ ਵੀ ਨਹੀਂ,
ਤੇ ਤੁਹਾਨੂੰ ਚਾਰ ਪੰਜ ਭਰੀਆਂ ਵੀ ਉਹ ਵੱਢ ਕੇ ਮਾਰੀਆਂ, ਦੋ ਮਿੰਟਾਂ ਦਾ ਕੰਮ ਆ।
ਦੋ ਮਿੰਟਾਂ ਦਾ ਕੰਮ ਹੈ।
ਤੇ ਮੈਨੂੰ ਇਹ ਇਹਦੇ ਵਿੱਚ ਮੈਨੂੰ ਇਹ ਹੈ ਕਿ ਫਿਰ ਆਪਾਂ ਇਹਦੇ ਪਿੱਛੇ ਕੋਈ ਟਰਾਲੀ ਟਰੂਲੀ ਪੈ ਜਾਂਦੀ ਹੈ ਜੇ ਤੇ ਆਪਾਂ ਫਿਰ ਹਾਂ ਲੱਦ ਕੇ ਲਿਆਉਣੇ ਆ?
ਹਾਂਜੀ ਹਾਂਜੀ, ਛੋ ਹਾਂ ਹਾਂ, ਛੋਟਾ ਜਿਹਾ ਕੋਈ ਰੇਹੜੀ ਵਗੈਰਾ ਜੀ, ਕੋਈ ਛੋਟੀ ਟਰਾਲੀ ਟਾਈਪ ਕੋਈ ਚੀਜ਼ ਆਪਾਂ ਪਾ ਕੇ, ਕੋਈ ਐਕਸਟਰਾ ਆਪਾਂ ਨੂੰ ਲਿਜਾਣ ਦੀ ਲੋੜ ਨਹੀਂ ਟਰੈਕਟਰ ਵਗੈਰਾ।
ਅੱਛਾ ਜੀ।
ਪਰਾਲੀ ਦਾ ਵੀ ਮੁੱਦਾ ਆਉਂਦਾ, ਆਪਾਂ ਪਰਾਲੀ ਵੀ ਵੱਢ ਸਕਦੇ ਇਹਦੇ ਨਾਲ ਥੋੜ੍ਹੇ ਬਹੁਤੇ ਥਾਂ ਦੀ।
ਹਾਂ, ਇਹਦੇ ਨਾਲ ਤੇ ਬਹੁਤ ਥੋੜੇ ਸਮੇਂ 'ਚ ਹੀ ਵੱਢੀ ਜਾਣੀ ਆ ਜੇ ਹੁਣ ਆਪਾਂ
ਹਾਂ ਹਾਂ, ਥੋੜ੍ਹਾ ਬਹੁਤਾ ਕੋਈ ਪਰਾਲੀ ਵਾਲਾ ਖੇਤ ਆਪਾਂ ਸਾਫ਼ ਕਰਨਾ ਆ ਅਤੇ ਉਹ ਵੀ ਆਪਾਂ ਇਹਦੇ ਨਾਲ ਵੱਢ ਵੱਢ ਸਕਦੇ ਹਾਂ, ਚਾਹੀਏ ਤਾਂ ਕਰ ਸਕਦੇ।
ਹਾਂ ਕਰ ਸਕਦੇ ਆ, ਜੇ ਚਾਹੀਏ ਤਾਂ ਕਰ ਸਕਦੇ ਹਾਂ। ਹਾਂ, ਉਹ ਵੀ ਇਹਦੇ ਨਾਲ ਹੋ ਸਕਦੀ ਆ, ਕਿਉਂਕਿ ਘੰਟਾ ਨਹੀਂ ਲੱਗਣਾ ਖੇਤ ਨੂੰ, ਜੇ ਹਿਸਾਬ ਨਾਲ ਇਹਦੀ ਆ ਸਪੀਡ ਦੇਖੀ ਆ, ਇਹ ਤਾਂ ਬਾਹਲਾ ਮਿੰਟੋ ਮਿੰਟ ਹੀ ਭੱਜੀ ਜਾਂਦੀ ਆ।
ਹਾਂਜੀ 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 ਹਾਂਜੀ, ਹਾਂ, ਇਹ
ਮਸ਼ੀਨ ਦਾ ਮਕਸਦ ਜਿਹੜਾ ਹੁੰਦਾ ਨਾ, ਉਹ ਮਕਸਦ ਇਹ ਹੈ ਕਿ ਉਹਨੇ ਬੰਦੇ ਦੀ ਹੈਲਪ ਕਰਨੀ ਆ, ਨਾ ਕਿ ਉਹ ਸਾਡੇ ਲਈ ਮੁਸੀਬਤ ਬਣ ਜਾਏ, ਤੇ ਉਹਦਾ ਕੰਮ ਉੱਥੇ ਕੁ ਤੱਕ ਹੀ ਉਹਦੇ ਤੋਂ ਲੈਣਾ ਚਾਹੀਦਾ ਆ।
ਹੈਲਪ ਕਰਨੀ ਹੈ ਜੀ। ਹਾਂਜੀ ਹਾਂਜੀ
ਅੱਛਾ, ਕੋਈ ਇਹਦਾ ਖਰਚੇ ਕੀ ਕੀ ਆ ਵੈਸੇ
ਹਾਂਜੀ ਹੈ। ਖਰਚੇ ਤੋਂ ਇਹਦੇ ਭਾਜੀ ਕੋਈ ਆਪਾਂ ਨੂੰ ਏਡੇ ਡੀਜ਼ਲ ਹੀ ਆ, ਘੰਟੇ ਦਾ ਲੀਟਰ ਕੁ ਡੀਜ਼ਲ ਤੱਕ ਪਹੁੰਚਦੀ ਆ, ਬਹੁਤ ਸਲੋਅ ਚੱਲਦੀ ਆ,
ਘੰਟੇ 'ਚ? ਘੰਟਾ ਘੰਟਾ ਚੱਲਣੀ ਨਹੀਂ ਗੀ ਤੇ ਫਿਰ ਡੀਜ਼ਲ ਕੀ ਉਹਦੇ ਖਾ ਲੈਣਾ ਇੰਨੇ, ਹਨਾ?
ਘੰਟਾ ਚੱਲਣੀ ਨਹੀਂ। ਹਾਂ, ਡੀਜ਼ਲ ਬਹੁਤ ਘੱਟ ਆ, ਲੇਬਰ ਦੇ ਮੁਕਾਬਲੇ 'ਚ ਤਾਂ ਬਹੁਤ ਘੱਟ ਖਰਚਾ, ਜੇ ਆਪਾਂ ਲੇਬਰ ਦਾ ਹਿਸਾਬ ਤੋਂ ਗਿਣਦੇ ਆ।
ਹੂੰ
ਚਲੋ ਲੇਬਰ ਦੀ ਬਾਈ ਹੁਣ ਪ੍ਰੋਬਲਮ ਬੜੀ ਆ, ਲੱਭਦੀ ਬਹੁਤ ਘੱਟ ਆ, ਖਾਸ ਕਰਕੇ ਡੈਰੀ ਧੰਦੇ ਨੂੰ।
ਟਾਈਮ ਕੱਟ ਲੱਗ।
ਇਹ ਜੀ ਗਰਮੀਆਂ ਨੂੰ ਬਾਜਰਾ ਵੱਢਣਾ, ਉਦੋਂ ਗਰਮੀ ਬਹੁਤ ਹੁੰਦੀ ਆ, ਇਹ ਮਿੰਟੋ ਮਿੰਟੀ ਕੰਮ ਹੁੰਦਾ ਜੀ ਗਰਮੀਆਂ ਵਾਸਤੇ ਵੀ, ਠੰਡ ਵਾਸਤੇ ਵੀ, ਦੋਨਾਂ 'ਚ ਹੀ ਕੰਮ ਵਧੀਆ ਜੀ ਇਹ ਜੀ।
ਹਾਂ। ਹੂੰ
ਨਾ ਬੇਲੇ ਕਵੇਲੇ ਜਦੋਂ ਮਰਜ਼ੀ ਵੱਢੋ ਪੱਠੇ ਇਹਨਾਂ ਜੀ।
ਡੇਅਰੀ ਫਾਰਮਿੰਗ ਦੇ ਧੰਦੇ ਜਿਹੜਾ ਆ ਉਹ ਐਕਚੁਅਲੀ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਿਹਾ ਆ।
ਹਾਂ
ਉਹਦੇ ਵਿੱਚੋਂ ਇੱਕ ਮੁਸੀਬਤ ਲੇਬਰ ਆ। ਸਾਡਾ ਮਕਸਦ ਇਹ ਨਹੀਂ ਹੈਗਾ ਕਿ ਅਸੀਂ ਕੋਈ ਮਸ਼ੀਨ ਨੂੰ ਪ੍ਰਮੋਟ ਕਰਦੇ ਪਏ ਆ। ਮੈਂ ਪਹਿਲਾਂ ਵੀ ਦੱਸ ਦਵਾਂ ਵੀ ਦੇਖੋ, ਸਾਡਾ ਮਕਸਦ ਸਿਰਫ ਤੁਹਾਨੂੰ ਇੱਕ ਦੇਸੀ ਜੁਗਾੜ ਜਿਹਾ ਵਿਖਾਲਣਾ।
ਹਾਂਜੀ ਹਾਂਜੀ
ਇਦਾਂ ਹੀ ਖੜੇ ਹੀ ਸੀਗੇ, ਭਾਜੀ ਆਏ ਆ, ਅਸੀਂ ਕਿਹਾ ਲੈ ਆ ਮਸ਼ੀਨ ਦਿਖਾਲਦੇ ਆ।
ਹਾਂਜੀ ਹਾਂਜੀ ਹਾਂਜੀ
ਸਾਡਾ ਮਕਸਦ ਇਹ ਨਹੀਂ ਹੈ ਕਿ ਇਹ ਨਾ ਸਮਝੋ ਅਸੀਂ ਪ੍ਰਮੋਟ ਕਰਦੇ ਪਏ ਆ। ਰਹੀ ਗੱਲ ਬਣਾਉਣ ਵਾਲਿਆਂ ਦੀ, ਕਿੱਥੋਂ ਬਣਵਾਈਏ, ਆ ਬਾਈ ਲਖਵੀਰ ਨੂੰ ਪੁੱਛ ਲਈਓ।
ਹਾਂਜੀ ਹਾਂਜੀ
ਅਸੀਂ ਸੁਜੈਸਟ ਇਸ ਲਈ ਨਹੀਂ ਕਰਦੇ ਕਰ ਸਕਦੇ ਕਿਉਂਕਿ ਇਹ ਕੋਈ ਪੇਡ ਵੀਡੀਓ ਨਹੀਂ ਹੈਗੀ, ਠੀਕ ਆ? ਵੀ ਮੈਂ ਕਹਾਂ ਵੀ ਫਲਾਣਿਆਂ ਤੋਂ ਲੈ ਲਿਓ, ਉੱਥੋਂ ਲੈ ਲਿਓ, ਇਹ ਵੀ ਸਾਨੂੰ ਨਾ ਕਮੈਂਟ ਕਰਕੇ ਪੁੱਛਿਓ, ਬੇਨਤੀ ਆ, ਨਾ ਫੋਨ ਕਰਕੇ ਇਸ ਬਾਰੇ ਪੁੱਛਿਓ। ਕਿਉਂ ਜੀ?
ਬਿਲ ਬਿਲਕੁਲ ਸਹੀ ਹੈ ਜੀ।
ਉਹ ਅਸੀਂ ਤੁਹਾਨੂੰ ਸਲਾਹ ਨਹੀਂ ਦੇ ਸਕਦੇ, ਕਿਉਂਕਿ ਜੇ ਕੋਈ ਮਸ਼ੀਨਰੀ ਵਾਲਾ ਸਾਨੂੰ ਫੋਨ ਕਰ ਲਵੇ ਵੀ ਭਾਈ ਆਪਾਂ ਬਣਾਉਣੇ ਵਧੀਆ, ਉਹ ਸਾਨੂੰ ਦੱਸ ਦਈਓ, ਆਪਾਂ ਉਹਨਾਂ ਦੀ ਵਿੱਚ ਵੱਖਰੀ ਵੀਡੀਓ ਬਣਾ ਸਕਦੇ ਹਾਂ, ਉਹ ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ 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 ਹਾਂਜੀ
ਪਰ ਇਹ ਹੈ ਕਿ ਜੇ ਤੁਸੀਂ ਦੇਖੋ ਤੇ ਤੁਸੀਂ ਆਪੋ ਆਪਣੇ ਲਾਗੇ ਜਿਹੜੇ ਤੁਹਾਡੇ ਮਸ਼ੀਨਰੀ ਦਾ ਕਰਦੇ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਆਹ ਜਿਹੜੀ ਚੀਜ਼ ਆ, ਪਰ ਲਿਓ ਉਹੀ ਜਿਨ੍ਹਾਂ ਦਾ ਕੰਮ ਵੱਡੇ ਸਕੇਲ ਤੇ ਆ। ਹੁਣ ਜਿਹਨੇ ਪਸ਼ੂ ਹੀ ਦੋ ਰੱਖੇ ਆ, ਉਹ ਉਹਨੇ ਜਾਂ ਚਾਰ ਰੱਖੇ ਆ, ਉਹ ਨਾ ਭਰਾਵਾ ਲੈਣ ਤੁਰ ਪਿਓ, ਖਰਚੇ ਅੱਗੇ ਨਹੀਂ ਖੇਤੀ 'ਚ ਮਾਣ ਹੈਗੇ, ਉਹ ਮੁੜ ਕਹੇ ਵੀ ਤੁਸੀਂ ਸਾਨੂੰ ਪੁੱਠੀ ਸਲਾਹ ਦਿੱਤੀ ਸੀ।
ਹਾਂ ਹਾਂਜੀ ਹਾਂਜੀ ਹਾਂਜੀ
ਹਨਾ, ਪੁੱਠੀ ਸਲਾਹ ਨਹੀਂ ਆਪਾਂ ਕਿਸੇ ਨੂੰ ਵੀ ਦੇਣਾ ਚਾਹੁੰਦੇ, ਇਹ ਇਹ ਮਤ ਖਿਆਲ ਕਰੇ ਕੋਈ ਵੀ।
ਹਾਂਜੀ ਹਾਂਜੀ ਹਾਂ ਹਾਂਜੀ
ਖਿਡੌਣਾ ਜਿਹਾ ਲੱਗਦਾ ਆ। ਬਾਕੀ ਇਹ ਆ ਵੀ ਅੱਜ ਮਨਵੀਰ ਸਾਡੇ ਹੱਥ ਆ ਗਿਆ ਤੇ ਅਸੀਂ ਇਹਨੂੰ ਕੈਮਰਾ ਫੜਾ ਦਿੱਤਾ। ਮੈਂ ਕਿਹਾ ਵੀ ਹੋਰ ਕੁਝ ਨਹੀਂ ਕਰਨਾ, ਕੈਮਰਾ ਕਰ ਆਪਰੇਟ, ਹਨਾ। ਤੇ ਹੁਣ ਗੱਲ ਇਹ ਆ ਵੀ ਮਨਵੀਰ ਵਰਗੇ ਨਿਆਣੇ ਵੀ ਖੁਸ਼ੀ ਖੁਸ਼ੀ ਇਦਾਂ ਪੱਠੇ ਵੱਢ ਲਊਗੇ, ਲੜਿਆ ਕਰਨਗੇ, ਕਹਿਣਾ ਅਸੀਂ
ਹਾਂਜੀ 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 ਹਾਂਜੀ
ਅਸੀਂ ਲੈ ਕੇ ਵੱਢਦੇ ਕਹਿੰਦੇ ਪੱਠੇ ਵੱਢ, ਹਾਂ ਪੱਠੇ ਵੱਢ।
ਹੈਂ ਅਸੀਂ ਵੱਢਣੇ ਆ ਡੈਡੀ ਤੂੰ ਨਾ ਵੱਢੀ। ਤਾਂ ਆਪਾਂ ਸੋਚਣਾ, ਕਹਿਣਾ ਨਿਆਣੇ ਬੜੀ ਲੱਗ ਪਏ ਸੇਵਾ ਕਰਨਾ, ਅੱਗੇ ਤੇ ਸਾਡੇ ਗਿਆ ਤੇ ਕਦੇ ਲੱਗਦੇ ਨਹੀਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ।
ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਕੰਮ ਦਾ ਸ਼ੌਂਕ ਪੈਣਾ ਚਾਹੀਦਾ।
ਹਾਂ ਹਾਂ ਹਾਂ। ਅੱਛਾ, ਇਹ ਵੀ ਲਿਫਟ ਕਰਨ ਦੇ ਲਈ ਹਾਈਡ੍ਰੋਲਿਕ ਆ, ਹਨਾ ਇਹ ਸਾਰਾ?
ਹਾਂ, ਹਾਈਡ੍ਰੋਲਿਕ ਸਿਸਟਮ ਆ ਜੀ।
ਹਾਂ, ਆ ਦੇਖੋ ਹਾਈਡ੍ਰੋਲਿਕ ਪਾਵਰ ਹਾਈਡ੍ਰੋਲਿਕ ਆ ਦੇਖੋ ਸਾਰਾ।
ਹਾਂਜੀ
ਅੱਛਾ, ਜਿੰਨਾ ਮਰਜ਼ੀ ਨੀਵਾਂ ਕਰ ਲਓ।
ਹਾਂਜੀ, ਜਿੰਨਾ ਮਰਜ਼ੀ ਘੱਟ ਨੀਵਾਂ ਕਰ ਸਕਦੇ ਆ,
ਆ ਦੇਖਿਓ, ਆ ਦਿਖਾਈ ਯਾਰ ਕਟਰ, ਦੇਖ ਕਿੰਨਾ ਨੀਵਾਂ ਚਲਾ ਗਿਆ ਨਾ, ਜ਼ਮੀਨ ਦੇ ਨਾਲ ਲੱਗ ਗਿਆ ਉਹਦੇ। ਅੱਛਾ ਜੀ, ਜਿੰਨਾ ਮਰਜ਼ੀ ਨੀਵਾਂ ਕਰ ਲਈਏ।
ਜਿੰਨਾ ਮਰਜ਼ੀ ਨੀਵਾਂ ਕਰ ਸਕਦੇ।
ਠੀਕ ਆ। ਤੇ ਜੇ ਆਪਾਂ ਐ ਨਾ ਮਤਲਬ ਕਹਿ ਲਓ ਵੀ ਨਾਲ ਰੱਖ ਕੇ ਵੀ ਵੱਢਣਾ ਤੇ ਵੱਢ ਸਕਦੇ ਆ ਜਾਣੀ।
ਹਾਂਜੀ ਹਾਂਜੀ, ਦਾਤੀ ਵਾਂਗੂ ਕਰ ਦਿੰਦੀ ਭਾਜੀ ਇਹ, ਤੁਸੀਂ ਪਛਾਣ ਨਹੀਂ ਸਕਦੇ ਵੀ ਦਾਤੀ ਨਾਲ ਵੱਢਿਆ ਕਿ ਮਸ਼ੀਨ ਨਾਲ ਵੱਢਿਆ।
ਅੱਛਾ ਜੀ,
ਰਿਪੇਅਰ ਭਾਜੀ ਕੋਈ ਇਹਦਾ ਨਾਰਮਲ ਜਗਾੜ ਆ, ਕੋਈ ਹੈ ਨਹੀਂ ਕੋਈ ਐਡੀ ਇਹਦੀ ਕੋਈ ਮੇਨਟੇਨੈਂਸ ਐਡੀ ਕੋਈ ਹੈ, ਕੰਬਾਈਨ ਵਾਲੀਆਂ ਚੀਜ਼ਾਂ ਤੇ ਕੋਈ ਐਡੀ ਇਹਦੇ ਵਿੱਚ ਹੈ ਨਹੀਂ।
ਕੋਈ ਖਾਸ ਨਹੀਂ। ਠੀਕ ਹੈ।
ਆਪਾਂ ਕਿਹੜਾ ਕੋਈ ਸੜਕ ਤੇ ਚੱਲਣ ਵਾਲੀ ਚੀਜ਼ ਹੈ ਇਹ।
ਹਾਂ, ਇਹ ਸੜਕ ਤੇ ਤਾਂ ਚੱਲਣੀ ਹੈ।
ਹਾਂਜੀ, ਇਹ ਤਾਂ ਇੱਕ ਫਾਰਮ ਤੇ ਰਹਿਣੀ ਆ, ਜਿੱਥੇ ਆ ਗਈ ਇੱਕ ਵਾਰੀ ਫਾਰਮ ਤੇ ਚਲੀ ਜਾਣੀ ਆ ਜੀ।
ਠੀਕ ਆ। ਭਾਜੀ ਲਖਵੀਰ ਸਿੰਘ ਮਾਨ ਹੁਣਾਂ ਨੇ ਦੇਖੋ ਸਾਨੂੰ ਆਹ ਮਸ਼ੀਨ ਦਿਖਾ ਲਈ ਤੇ ਆਪਾਂ ਤੁਹਾਨੂੰ ਦਿਖਾਲ ਦਿੱਤੀ। ਇਹ ਨਹੀਂ ਕਿ ਲੈਣ ਤੁਰ ਪਿਓ, ਮਤਲਬ ਪਹਿਲਾਂ ਕਿਸੇ ਕੋਲ ਚੱਲਦੀ ਦੇਖ ਲਈਓ ਕਿੱਦਾਂ ਚੱਲਦੀ ਹੈ, ਕਿੰਨਾ ਸੋਹਣਾ ਆਪਰੇਟ ਕਰਦੀ ਹੈ।
ਹਾਂ ਹਾਂਜੀ ਹਾਂਜੀ
ਕਿਸੇ ਦੇ ਵਰਤ, ਜਿਹੜੇ ਵਰਤਦੇ ਲੋਕ ਉਹਨਾਂ ਦੇ ਵਰਤ ਕੇ ਦੇਖ ਲਿਓ ਤੇ ਫਿਰ ਤੁਸੀਂ ਕਿਤੇ ਕਿਸੇ ਕੋਲੋਂ ਲੈ ਕੇ ਤੇ ਆਪ ਵੀ ਵੱਢ ਕੇ ਦੇਖ ਲਿਓ। ਤੇ ਡੇਅਰੀ ਫਾਰਮਿੰਗ ਮੈਂ ਫੇਰ ਕਹਿ ਦੇਵਾਂ ਵੀ ਜਿਨ੍ਹਾਂ ਦੇ ਪਸ਼ੂ ਵੱਧ ਰੱਖੇ ਆ ਜੀ, ਉਹੋ ਹੀ ਇਸ ਮਸ਼ੀਨ ਨੂੰ ਲੈਣ ਦੀ ਗੱਲ ਕਰਨ।
ਹਾਂਜੀ, ਡੇਅਰੀ ਫਾਰਮ। ਹਾਂਜੀ,
ਠੀਕ ਆ ਵੀ ਹੁਣ ਦੋ ਚਾਰ ਪੰਜ ਪਸ਼ੂ ਜਿਹਦੇ ਆ, ਐਵੇਂ ਉਹ ਨਾ ਤੁਰ ਪਿਓ ਵੀ ਡੇਅਰੀ ਫਾਰਮਿੰਗ ਲਈ ਬਹੁਤ ਕੰਮ ਦੀ ਚੀਜ਼ ਆ, ਹਨਾ। ਪੱਠੇ ਇਹਨੇ ਹਰ ਤਰ੍ਹਾਂ ਦੇ ਵੱਢ ਦੇਣੇ ਆ, ਵੱਢਣ ਨੂੰ ਤਾਂ ਫਸਲ ਵੀ ਵੱਢ ਦੂਗੀ, ਹਨਾ, ਕਣਕ ਵੱਢਦੀ ਆ ਬਹੁਤ ਸੋਹਣੀ ਇਹ।
ਵੱਢ ਦੇਣੀ ਹੈ ਜੀ, ਵੱਢ ਦੂਗੀ ਜੀ, ਵੱਢ ਦੂ, ਕਣਕ ਵੱਢਦੀ ਹੈ ਜੀ। ਹਾਂਜੀ
ਉਮੀਦ ਕਰਦੇ ਤੁਹਾਨੂੰ ਚੰਗੀ ਲੱਗੀ ਹੋਊਗੀ। ਬਾਕੀ PR Panjab ਤੇ ਤੁਸੀਂ ਜੁੜੇ, ਤੁਹਾਡਾ ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਕਰ ਦੀ।
ਹਾਂਜੀ, ਕਰ ਦਿਓ ਜੀ।
ਤੇ ਮੁੰਡੇ ਨੇ ਸਾਡੇ ਨੇ ਬਹੁਤ ਮਿਹਨਤ ਕੀਤੀ ਆ, ਥੱਕ ਗਿਆ ਤੇ ਮਨਵੀਰ ਲੱਗਾ ਆ ਅੱਜ।
ਹਾਂਜੀ ਹਾਂਜੀ।
PR Panjab ਨਾਲ ਜੁੜੇ ਰਹੋ ਤੇ ਆਪਾਂ ਅਗਲੀ ਵੀਡੀਓ ਤੁਹਾਨੂੰ ਕੁਝ ਨਵਾਂ ਦਿਖਾਲਦੇ ਆ, ਜਲਦੀ ਦਿਖਾਲਦੇ। ਕੱਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ।